Welcome ਆ ਤੁਹਾਡਾ ਬਈ ਸਾਰਿਆਂ ਦਾ ਨਵੇਂ Vlog ਦੇ ਵਿੱਚ। ਤੇ ਵੀਰੇ ਤੁਹਾਨੂੰ ਪਤਾ ਲੱਗ ਹੀ ਗਿਆ ਸੀ ਨਾ ਪਿਛਲੇ Vlog 'ਚ, ਜੋ ਕਿ ਆਪਾਂ ਸ੍ਰੀ ਹਜ਼ੂਰ ਸਾਹਿਬ ਵਿਖੇ ਪਹੁੰਚ ਗਏ ਸੀਗੇ। ਤੇ ਨਾ ਬਸ ਤੇ ਹੁਣ ਤੁਹਾਨੂੰ ਤੁਹਾਨੂੰ ਤੇ ਅੱਜ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਣੇ ਆ ਸ੍ਰੀ ਹਜ਼ੂਰ ਸਾਹਿਬ ਦੇ। ਤੇ ਚਲੋ ਬਈ ਚੱਲਦੇ ਆ ਤੇ ਗੱਲਬਾਤ ਉੱਥੇ ਕਰਾਂਗੇ ਸਾਰੀ, ਤੇ ਆ ਜਾਓ। ਲਓ ਜੀ ਵੀਰੋ, ਕਰੋ ਦਰਸ਼ਨ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੇ।
ਜੀ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਜੀ ਦਾ ਇਤਿਹਾਸ ਆ, ਤੁਸੀਂ ਦੇਖ ਸਕਦੇ ਹੋ ਤੇ ਪੜ੍ਹ ਸਕਦੇ ਹੋ।
ਸਤਿ ਸ੍ਰੀ ਅਕਾਲ।
ਪਿਆਰੇ ਮਹਾਰਾਜ ਦੇ ਨਾਲ ਆਏ। ਦਸਵੇਂ ਪਾਤਸ਼ਾਹ ਜਦੋਂ ਮਹਾਰਾਜ ਸੱਚਖੰਡ ਸਾਹਿਬ ਚਲੇ ਗਏ, ਉਦੋਂ ਬਾਅਦ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਨੇ ਅੱਠ ਸਾਲ ਦਰਬਾਰ ਸਾਹਿਬ ਦੀ ਸੰਭਾਲ ਕੀਤੀ। ਅੱਠ ਸਾਲ ਤੋਂ ਬਾਅਦ ਆਪਣੀ ਮਰਜ਼ੀ ਦੇ ਨਾਲ ਇੱਥੇ ਆ ਕੇ ਸਰੀਰ ਛੱਡਿਆ। ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ, ਇਹਨਾਂ ਦੋਨਾਂ ਦੀਆਂ ਹਿੱਸੇ ਸਾਹਮਣੇ ਆ। ਉਹ ਵੀ ਧੰਨ ਧੰਨ ਧਰਮ ਦੇ ਨਾਲ ਮੱਥਾ ਟੇਕ ਕੇ ਖਾਲਸਾ ਸਤਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ।
ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ। ਜਦੋਂ ਅਨੰਦਪੁਰ ਸਾਹਿਬ ਵਿਖੇ ਚਾਲੀ ਸਿੰਘਾਂ ਨੇ ਗੁਰੂ ਮਹਾਰਾਜ ਨੂੰ ਬੇਦਾਵੇ ਕੀਤੇ ਸੀ, ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਤੇ ਮਾਤਾ ਜੀ ਨੇ ਚਾਲੀ ਸਿੰਘਾਂ ਨੂੰ ਤਾਣਾ ਮਾਰਿਆ, ਤੁਸੀਂ ਚੂੜੀਆਂ ਪਾਓ ਤੇ ਘਰ ਬਹਿ ਕੇ ਰੋਟੀਆਂ ਪਕਾਓ, ਅਸੀਂ ਤੁਰਕਾਂ ਦੇ ਮੁਗਲਾਂ ਦੇ ਨਾਲ ਯੁੱਧ ਕਰਾਂਗੇ। ਉਸ ਤਾਣੇ ਮਾਰੇ ਦੇ ਉੱਪਰ ਚਾਲੀ ਸਿੱਖ ਸਰਦਾਰ ਮੁਕਤਸਰ ਦੇ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਹੈ। ਸਭ ਤੋਂ ਵੱਡੀ ਰਾਈਫਲ ਮਾਤਾ ਭਾਗੋ ਦੀ ਆਪਣੇ ਹੱਥਾਂ ਦੀ ਬੰਦੂਕ ਹੈ, ਦੇ ਬਾਰਾਂ ਫੁੱਟ ਲੰਬੀ, ਪੰਜਾਹ ਕਿਲੋ ਭਾਰ। ਮਾਤਾ ਭਾਗੋ ਜੀ ਆਪਣੇ ਮੋਢੇ ਤੇ ਰੱਖ ਕੇ ਆਪ ਚਲਾਉਂਦੇ ਸੀ। ਜਿਹੜੇ ਨਾਲ ਦੇ ਨਿੱਕੇ ਥੋੜਾ ਦਾ ਬੰਦੂਕਾਂ ਨੇ, ਉਹ ਵੀ ਚਾਲੀ ਸਿੰਘਾਂ ਦੇ ਹੈਗੇ। ਇਹ ਜਿਹੜੇ ਕੋਈ ਸ਼ਸਤਰ ਹੈਗੇ, ਉਹ ਵੀ ਚਾਲੀ ਸਿੰਘਾਂ ਦੇ ਹੈਗੇ। ਸਵਾ ਮਣ ਭਾਰ ਤਾਂਬੇ ਦੀ ਤੋਪ ਹੈਗੀ ਗੱਡੇ ਤੇ ਚੋਣ ਵਾਲੀ। ਇਹਨਾਂ ਸ਼ਸਤਰਾਂ ਦੇ ਨਾਲ ਅਤੇ ਇਹਨਾਂ ਰਾਈਫਲਾਂ ਦੇ ਨਾਲ ਮਾਤਾ ਜੀ ਅਤੇ ਚਾਲੀ ਸਿੰਘਾਂ ਨੇ ਮੁਕਤਸਰ ਦਾ ਜੰਗ ਫਤਿਹ ਕੀਤਾ ਜੀ, ਤੁਰਕਾਂ ਦਾ ਮੁਗਲਾਂ ਦਾ ਨਾਸ਼ ਕੀਤਾ ਹੈ। ਮਾਤਾ ਜੀ ਦੇ ਨਾਲ ਪੰਜ ਸੌ ਸਿੰਘ, ਪੰਜ ਸੌ ਪਠਾਨ, ਬਹਾਦਰ ਸ਼ਾਹ ਬਾਦਸ਼ਾਹ ਗੁਰੂ ਸਾਹਿਬ ਜੀ ਦੇ ਨਾਲ ਇੱਥੇ ਆਏ। ਪੰਜ ਪਿਆਰੇ ਵਿੱਚੋਂ ਦੋ ਪਿਆਰੇ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ, ਉਹ ਵੀ ਮਾਤਾ ਜੀ ਅਤੇ ਮਹਾਰਾਜ ਜੀ ਦੇ ਨਾਲ ਆਏ ਨੇ। ਇਹ ਮਾਤਾ ਦਾ ਤਪਸਥਾਨ ਹੈ ਜੀ। ਇੱਥੇ ਬੈਠ ਕੇ ਮਾਤਾ ਜੀ ਨੇ ਛੇ ਸਾਲ ਛੇ ਮਹੀਨੇ ਛੇ ਘੜੀਆਂ ਤਾਈਂ ਤਪੱਸਿਆ ਕੀਤੀ ਹੈ ਜੀ। ਇਹ ਇੱਥੋਂ ਦਾ ਇਤਿਹਾਸ ਹੈ ਜੀ। ਜੋ ਵੇ ਤੈਲ ਫੁੱਲ ਮਾਤਾ ਸਥਾਨ ਅਰਦਾਸ ਕਰਾਣੀ ਦੇਸ਼ਾਂ ਵਿਦੇਸ਼ਾਂ ਦੇ ਵਾਸਤੇ, ਪਰਿਵਾਰ ਦੇ ਚੜ੍ਹਦੀ ਕਲਾ ਵਾਸਤੇ, ਸੋਹਣੇ ਸੰਜੋਗ ਵਾਸਤੇ, ਪੁੱਤਰ ਦੀ ਦਾਤ ਵਾਸਤੇ ਅਰਦਾਸ ਬੇਨਤੀ ਕਰਾਣੀ, ਆਪਣਾ ਨਾਂ ਦੱਸ ਕੇ ਅਰਦਾਸ ਕਰਾ ਕੇ ਆਪ ਲਈ ਯਾਤਰਾ ਸਫਲੀ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸਾਂ ਪਾਤਸ਼ਾਹੀਆਂ ਦੀ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਉਸ ਵੇਲੇ।
ਤੇ ਹਾਂਜੀ ਵੀਰੋ, ਤੁਹਾਨੂੰ ਅੱਜ ਦਾ Vlog ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਬਾਈ ਤੁਸੀਂ ਹੋਰ Vlog ਦੇਖਣੇ ਆਪਣੇ ਸੱਚਖੰਡ ਹਜ਼ੂਰ ਸਾਹਿਬ ਜੀ ਦੇ ਤੇ ਯਾਤਰਾ ਦੇ, ਵੀਰੋ ਪਾਰਟਾਂ 'ਚ ਆਪਣੇ Vlog ਸਾਰੇ ਪਾਏ ਹੋਏ ਨੇਗੇ, ਤੇ ਜਰੂਰ ਦੇਖੋ Rachhin aala vlog channel ਖੋਲ੍ਹ ਕੇ। ਤੇ ਚੰਗਾ ਫਿਰ, ਬਾਏ ਬਾਏ।